ਅੰਮ੍ਰਿਤਸਰ ਦੇ ਵਿੱਚ ਪੁਲਿਸ ਚੌਂਕੀ ਸ਼ਿਵਾਲਾ ਭਾਈਆਂ ਦੇ ਇੰਚਾਰਜ ਏਐਸਆਈ ਕਪਿਲ ਸ਼ਰਮਾ ਦੀ ਇਮਾਨਦਾਰੀ ਉਸ ਸਮੇਂ ਸਾਹਮਣੇ ਆਈ, ਜਦੋਂ ਇੱਕ ਨੌਜਵਾਨ ਦਾ ਕੀਮਤੀ ਮੋਬਾਈਲ ਫੋਨ ਗੁੰਮ ਹੋ ਗਿਆ। ਇਸ ਫੋਨ ਦੇ ਜ਼ਰੀਏ ਹੀ ਨੌਜਵਾਨ ਆਪਣੀ ਨੌਕਰੀ ਸੰਬੰਧੀ ਕੰਮਕਾਜ ਕਰਦਾ ਸੀ ਤੇ ਫੋਨ ਵਿੱਚ ਉਸਦੇ ਮਹੱਤਵਪੂਰਨ ਦਸਤਾਵੇਜ਼ ਵੀ ਮੌਜੂਦ ਸਨ। ਫੋਨ ਗੁੰਮ ਹੋਣ ਤੋਂ ਬਾਅਦ ਨੌਜਵਾਨ ਵੱਲੋਂ ਪੁਲਿਸ ਚੌਂਕੀ ਸ਼ਿਵਾਲਾ ਭਾਈਆਂ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਏਐਸਆਈ ਕਪਿਲ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਫੋਨ ਦੀ ਤਲਾਸ਼ ਸ਼ੁਰੂ ਕੀਤੀ ਅਤੇ ਆਖਿਰਕਾਰ ਫੋਨ ਲੱਭਣ ਵਿੱਚ ਕਾਮਯਾਬ ਹੋਏ। ਪੁਲਿਸ ਵੱਲੋਂ ਸਾਰੀ ਕਾਰਵਾਈ ਪੂਰੀ ਕਰਨ ਉਪਰੰਤ ਨੌਜਵਾਨ ਨੂੰ ਉਸਦਾ ਮੋਬਾਈਲ ਫੋਨ ਸੁਰੱਖਿਅਤ ਤਰੀਕੇ ਨਾਲ ਵਾਪਸ ਸੌਂਪ ਦਿੱਤਾ ਗਿਆ। ਇਸ ਮੌਕੇ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਅਤੇ ਖਾਸ ਤੌਰ ਤੇ ਏਐਸਆਈ ਕਪਿਲ ਸ਼ਰਮਾ ਦਾ ਦਿਲੋਂ ਧੰਨਵਾਦ ਕੀਤਾ। ਇਹ ਮਾਮਲਾ ਪੁਲਿਸ ਦੀ ਇਮਾਨਦਾਰੀ ਅਤੇ ਲੋਕਾਂ ਦੀ ਮਦਦ ਲਈ ਤਤਪਰਤਾ ਦੀ ਇੱਕ ਸ਼ਾਨਦਾਰ ਮਿਸਾਲ ਬਣ ਕੇ ਸਾਹਮਣੇ ਆਇਆ ਹੈ।
ਮੈਂ ਅੱਜ ਸ਼ਾਮੀ 5 ਵਜੇ ਇੱਥੇ ਸ਼ਿਵਾਲੇ ਮੱਥਾ ਟੇਕਣ ਆਇਆ ਸੀ ਤੇ ਮੈਂ ਜਦੋਂ ਬਾਹਰ ਆਇਆ ਤੇ ਮੇਰਾ ਫੋਨ ਜਿਹੜਾ ਹੈ ਉਹ ਮਿਸਪਲੇਸ ਹੋ ਗਿਆ, ਬਾਹਰ ਡਿੱਗ ਗਿਆ ਕਿਤੇ, ਤੇ ਉਹ ਇੱਕ ਰਿਕਸ਼ਾ ਵਾਲਾ ਲੈ ਗਿਆ ਸੀਗਾ। ਤੇ ਮੈਂ ਥੋੜ੍ਹੀ ਦੇਰ ਲੱਭਣ ਦੇ ਬਾਅਦ 'ਚ ਇੱਥੇ ਪੁਲਿਸ ਸ਼ਿਵਾਲੇ ਚੌਂਕੀ ਆਇਆ ਤੇ ਮੈਂ ਕਪਿਲ ਸਰ ਨੂੰ ਕੰਪਲੇਂਟ ਕੀਤੀ ਕਿ ਮੇਰਾ ਫੋਨ ਮਿਸਪਲੇਸ ਹੋ ਗਿਆ, ਲੱਭਦਾ ਨਹੀਂ ਪਿਆ। ਉਸੇ ਵੇਲੇ ਇਹਨਾਂ ਨੇ ਆਪਣੇ ਸਾਰੇ ਸਟਾਫ ਨਾਲ ਹਰਕਤ ਵਿੱਚ ਆ ਕੇ ਮੇਰਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ। ਮੇਰਾ ਫੋਨ ਲੱਭਿਆ ਇਹਨਾਂ ਨੇ ਹਾਲ ਗੇਟ ਲਾਗੋਂ ਤੇ ਮੇਰਾ ਫੋਨ ਇਹਨਾਂ ਨੇ ਮੈਨੂੰ ਵਾਪਸ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਹੈਗਾ, ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਤੇ ਸਾਡੇ ਮਾਨਯੋਗ ਜਿਨ੍ਹਾਂ ਨੇ ਮੇਰਾ ਫੋਨ ਲੱਭ ਕੇ ਦਿੱਤਾ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਮੇਰੇ ਫੋਨ ਦਾ ਬੜਾ ਇੰਪੋਰਟੈਂਟ ਡਾਟਾ ਸੀਗਾ, ਮੇਰੇ ਬੈਂਕ ਅਕਾਊਂਟ ਲੌਗਇਨ ਸੀਗੇ ਇਹਦੇ ਵਿੱਚ। ਮੇਰਾ ਫੋਨ ਮਿਲਿਆ, ਮੈਨੂੰ ਬੜੀ ਤਸੱਲੀ ਹੋਈ। ਮੈਂ ਸ਼ੁਕਰ ਹੈ ਮੈਂ ਪੁਲਿਸ ਵਾਲਿਆਂ ਦਾ ਬਹੁਤ ਬਹੁਤ।
ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਆਪਣੀ ਡਿਊਟੀ ਨੂੰ ਬੜੀ ਮੁਸਤੈਦੀ ਨਾਲ ਕਰਨਾ ਹੈ ਕਿ ਤਾਂ ਜੋ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੈ, ਉਹ ਬਹੁਤ ਇਮੀਡੀਏਟਲੀ ਸੋਲਵ ਹੋਵੇ। ਉਹਨਾਂ ਹਦਾਇਤਾਂ ਨੂੰ ਆਪਾਂ ਹਦਾਇਤਾਂ ਤੇ ਅਮਲ ਕਰਦੇ ਹੋਏ ਜਦੋਂ ਸਾਡੇ ਕੋਲ ਆਇਆ ਅਮਿਤਾਭ ਸ਼ਰਮਾ, ਸਨ ਆਫ ਅਸ਼ੋਕ, ਤੇ ਅਸੀਂ ਉਸ ਅਸ਼ੋਕ ਸ਼ਰਮਾ ਤੇ ਅਸੀਂ ਉਸੇ ਵੇਲੇ ਇਹਦੀ ਪ੍ਰੋਬਲਮ ਸੁਣ ਕੇ ਬੜਾ ਘਬਰਾਇਆ ਸੀ, ਇਹ ਰੋਣ ਹੱਕਾ ਹੋਇਆ ਸੀਗਾ ਤੇ ਇਹਨੂੰ ਹੀ ਥੋੜ੍ਹਾ ਜਿਹਾ ਆਸ਼ਵਾਸਨ ਦੇ ਕੇ ਤੇ ਆਪਾਂ ਇਹ ਸੋਲਵ ਕਰ ਦਿੱਤਾ। ਆਪਣੀ ਪੁਲਿਸ ਟੀਮ ਲੈ ਕੇ ਤੇ ਆਪਣੀ ਲੋਕੇਸ਼ਨ ਇਹਦੀ ਲੈ ਕੇ ਤੇ ਜਿਹੜਾ ਬੰਦਾ ਸੀ, ਇੱਕ ਰਕਸ਼ੇ ਵਾਲਾ ਬੰਦਾ ਜਿਹੜਾ ਸੀ, ਜਿਹਨੇ ਜਾ ਕੇ ਇਹਨੂੰ ਡਿਸਟਰੋਏ ਕਰ ਦੇਣਾ ਸੀ, ਕੀ ਕਰਦਾ ਕੀ ਨਾ ਕਰਦਾ, ਤੇ ਅਸੀਂ ਜਾ ਕੇ ਹਾਲ ਬਾਜ਼ਾਰ ਦੇ ਲਾਗੋਂ ਇਹਦਾ ਫੋਨ ਆਪਾਂ ਲੱਭ ਲਿਆ। ਤੇ ਜਦੋਂ ਇਹਨੂੰ ਵਾਪਸ ਕੀਤਾ ਤੇ ਇਹਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਕਿ ਸਰ ਮੈਂ ਬਚ ਗਿਆ, ਮੇਰੀ ਜੌਬ ਬਚ ਗਈ ਆ, ਸਾਰਾ ਡਾਟਾ ਸਾਰਾ ਮੇਰੇ ਕੋਲ ਸੀਗਾ। ਤੇ ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਜਦੋਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਆਪਣੀ ਡਿਊਟੀ ਨੂੰ ਵਧੀਆ ਸਮਝ ਕੇ ਕਰਦੇ ਹਾਂ।